Prabh vlog ਵਿੱਚ ਜੀ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪੰਜਾਬੀ ਬੋਲੀਆਂ ਦੀ ਬੋਲੀਆਂ ਜਿਹੜੀਆਂ ਬੋਲੀਆਂ ਜਾਂਦੀਆਂ ਨੇ ਸ਼ਹਿਰਾਂ ਵਿੱਚ ਜੀ। ਪਹਿਲਾਂ ਮਾਝੀ ਬੋਲੀ ਜਿਹੜੀ ਬੋਲੀ ਜਾਂਦੀ ਹੈ, ਉਹ ਅੰਮ੍ਰਿਤਸਰ ਵਿੱਚ ਬੋਲੀ ਜਾਂਦੀ ਹੈ। ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਪਾਕਿਸਤਾਨ ਵਿੱਚ ਲਾਹੌਰ, ਸਿਆਲਕੋਟ ਵਿੱਚ ਬੋਲੀ ਜਾਂਦੀ ਹੈ। ਦੂਜੀ ਬੋਲੀ ਹੈ ਜੀ ਮਲਵਈ। ਇਹ ਮਲਵਈ ਬੋਲੀ ਲੁਧਿਆਣੇ, ਮੁਕਤਸਰ, ਫਰੀਦਕੋਟ, ਫਾਜ਼ਿਲਕਾ, ਮੋਗਾ, ਬਠਿੰਡਾ, ਮਾਨਸਾ, ਬਰਨਾਲਾ, ਫਿਰੋਜ਼ਪੁਰ, ਸੰਗਰੂਰ, ਫਤਿਹਗੜ੍ਹ ਸਾਹਿਬ, ਸਿਰਸਾ, ਉਹ ਹਰਿਆਣੇ ਦੇ ਵਿੱਚ ਹੈ। ਇਹਨਾਂ ਸ਼ਹਿਰਾਂ ਦੇ ਵਿੱਚ ਮਲਵਈ ਬੋਲੀ ਜਾਂਦੀ ਹੈ। ਤੀਜੀ ਬੋਲੀ ਤੇ ਆ ਚੁੱਕੇ ਹਾਂ ਜੀ ਆਪਾਂ। ਇਹ ਇੰਟਰਸਟਿੰਗ ਹੀ ਹੋਰ ਜਾ ਰਹੀ ਹੈ ਜੀ। ਦੁਆਬੀ, ਜ਼ੋਰਦਾਰ ਤਾਲੀਆਂ। ਦੁਆਬੀ ਬੋਲੀ ਜਲੰਧਰ ਸ਼ਹਿਰ, ਕਪੂਰਥਲਾ, ਹੁਸ਼ਿਆਰਪੁਰ ਤੇ ਸ਼ਹੀਦ ਭਗਤ ਸਿੰਘ ਨਗਰ ਵਿੱਚ ਬੋਲੀ ਜਾਂਦੀ ਹੈ। ਚੌਥੀ ਚੌਥੀ ਬੋਲੀ ਤੇ ਆ ਗਈ ਜੀ। ਇਹ ਇੰਟਰਸਟਿੰਗ ਤੇ ਇੰਟਰਸਟਿੰਗ ਹੋ ਰਹੀ ਹੈ। ਛੇਤੀ ਛੇਤੀ ਤਾੜੀਆਂ ਮਾਰੀ ਜਾਓ ਤੇ ਸਬਸਕ੍ਰਾਈਬ ਵੀ ਕਰੀ ਜਾਓ। ਚੌਥੀ ਬੋਲੀ ਪੁਆਧੀ ਬੋਲੀ ਬੋਲੀ ਜਾਂਦੀ ਹੈ ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਪਟਿਆਲੇ ਦਾ ਪੂਰਬੀ ਹਿੱਸਾ ਤੇ ਸੰਗਰੂਰ ਤੇ ਮਲੇਰਕੋਟਲਾ ਵੱਲ ਦੇ ਇਲਾਕਿਆਂ ਵਿੱਚ ਬੋਲੀ ਜਾਂਦੀ ਹੈ ਜੀ। ਹੁਣ ਬੜੀ ਇੰਟਰਸਟਿੰਗ ਹੋ ਰਹੀ ਹੈ। ਤੁਸੀਂ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਤੇ ਕਮੈਂਟ ਕਰਨਾ ਤੇ ਸ਼ੇਅਰ ਵੀ ਕਰਨਾ ਜੀ। ਇਹ ਇਹ ਕਈ ਕਈ ਬੱਚਿਆਂ ਨੂੰ ਇਹ ਪਤਾ ਨਹੀਂ ਹੁੰਦੀ, ਨੌਲੇਜ ਲਈ ਅਸੀਂ ਇਹ ਵੀਡੀਓ ਬਣਾਈ ਹੈ। ਆਜੋ ਹੁਣ ਆਪਾਂ ਪੰਜਵੀਂ ਬੋਲੀ ਦੇ ਉੱਤੇ ਚੱਲਦੇ ਹਾਂ, ਪੋਠੋਹਾਰੀ। ਪੋਠੋਹਾਰੀ ਕਿੱਥੇ ਬੋਲੀ ਜਾਂਦੀ ਹੈ, ਤੁਹਾਨੂੰ ਅੱਜ ਦੱਸਦੇ ਹਾਂ। ਇੱਥੋਂ ਦੀ ਬੋਲੀ ਹੈ। ਪਾਕਿਸਤਾਨ ਦੇ ਜਿਹਲਮ, ਰਾਵਲਪਿੰਡੀ ਤੇ ਕੈਮਲਪੁਰ ਵਿੱਚ ਬੋਲੀ ਜਾਂਦੀ ਹੈ। ਅੱਗੇ ਜੋ ਆ ਜਾਈਏ ਆਪਾਂ ਜੀ, ਛੇਵੀਂ ਬੋਲੀ ਹੈ ਜੀ ਮੁਲਤਾਨੀ।
ਹੂੰ।
ਮੁਲਤਾਨੀ ਬੋਲੀ ਜੀ ਕਿਹੜੇ ਕਿਹੜੇ ਸ਼ਹਿਰਾਂ ਵਿੱਚ ਬੋਲੀ ਜਾਂਦੀ ਆ? ਬਹਾਵਲਪੁਰ, ਮੁਲਤਾਨ, ਝੰਗ, ਡੇਰਾ ਗੰਜ ਵਿੱਚ ਬੋਲੀ ਜਾਂਦੀ ਹੈ।
ਡੇਰਾ।
ਅੱਜ ਹੁਣ ਆਪਾਂ ਚੱਲਦੇ ਹਾਂ ਸੱਤਵੀਂ ਬੋਲੀ ਤੇ। ਡੋਗਰੀ ਬੋਲੀ ਕਿਹੜੇ ਸ਼ਹਿਰਾਂ ਵਿੱਚ ਬੋਲੀ ਜਾਂਦੀ ਹੈ? ਆਜੋ ਹੁਣ ਤੁਹਾਨੂੰ ਦੱਸੀਏ। ਜੰਮੂ, ਬੱਲੇ ਬੱਲੇ, ਜੰਮੂ ਤੇ ਕਸ਼ਮੀਰ ਵਿੱਚ ਬੋਲੀ ਜਾਂਦੀ ਹੈ ਜੀ। ਕਾਂਗੜੇ 'ਚ, ਜੋ ਕਿ ਹਿਮਾਚਲ ਪ੍ਰਦੇਸ਼ 'ਚ ਹੈ ਜੀ। ਅੱਜ ਦਾ ਵਲੌਗ ਇੱਥੇ ਤੱਕ ਸੀਗਾ ਜੀ। ਆਹ ਡੋਗਰੀ ਬੋਲੀ ਦੇ ਉੱਤੇ ਮੈਨੂੰ ਇੱਕ ਲਾਈਨ ਯਾਦ ਆਈ ਇੱਕ ਫਿਲਮ ਦੀ, ਡੋਗਰਾ ਬਾਹਰ ਨਿਕਲ ਉੱਡਿਆ ਤਮਾਸ਼ਾ, ਜੱਟ ਜਾਣਾ ਮੋੜ ਆਇਆ।
ਜੀ ਤੁਹਾਨੂੰ ਮਿਲਦੇ ਹਾਂ ਨੈਕਸਟ ਵਲੌਗ ਵਿੱਚ। ਜੀ ਅੱਜ ਦਾ ਵਲੌਗ ਇੱਥੇ ਤੱਕ ਸੀਗਾ। Bye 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 bye. ਪੰਜਾਬੀ ਬੋਲੀਆਂ ਦੀਆਂ ਉਪ ਬੋਲੀਆਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ, ਕਮੈਂਟ 'ਚ ਕਮੈਂਟ ਕਰਨਾ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਤਾਂ ਜ਼ਰੂਰ ਕਰਨਾ ਜੀ। ਲਾਈਕ ਵੀ ਕਰਨਾ ਹੈ, ਤੁਸੀਂ ਕਰਦੇ ਨਹੀਂ ਹੋ। ਚਾਹੇ ਡਿਸਲਾਈਕ ਕਰਨਾ, ਚਾਹੇ ਲਾਈਕ ਕਰਨਾ, ਪਰ ਕਰਨਾ ਜ਼ਰੂਰ।